ਕਹਿੰਦੇ ਔਰਤ ਜਿੰਨਾ ਚਿਰ ਪੇੜਾ ਕਰਦੀ ਆ, ਉਹਦੇ ਪੈਰਾਂ ਤੇ ਪੜੇਥਣ ਨਾ ਗਿਰੇ ਤਾਂ ਘਰ 'ਚ ਬਰਕਤ ਨਹੀਂ ਹੁੰਦੀ।
ਹਾਂਜੀ।
ਹੁਣ ਉਹ ਸਾਰੀਆਂ ਚੀਜ਼ਾਂ ਅਸੀਂ ਬਦਲਤੀਆਂ।
ਬਿਲਕੁਲ ਜੀ।
ਸਾਰੀਆਂ ਚੀਜ਼ਾਂ ਬਿਲਕੁਲ ਚੇਂਜ ਹੋ ਗਿਆ ਦੌਰ, ਪਰ ਕਿਤੇ ਨਾ ਕਿਤੇ ਸਾਡਾ ਪਿਛੋਕੜ ਆਵਾਜ਼ਾਂ ਮਾਰ ਰਿਹਾ। ਲੋਕ ਬਹੁਤ ਸਿਆਣੇ ਹੋ ਗਏ, ਵਾਪਸ ਪਰਤ ਰਹੇ ਨੇ।
ਹਾਂਜੀ।
ਕਿ ਦੀਵਾ ਇੱਕ ਸਟੂਡੈਂਟ ਤੇ ਇੱਕ ਟੀਚਰ ਦੇ ਰਿਸ਼ਤੇ ਨੂੰ ਵੀ ਪ੍ਰਗਟ ਕਰ ਰਿਹਾ। ਜਿਵੇਂ ਆਪਣਾ ਟੀਚਰ ਆਪਣੇ ਆਪ ਨੂੰ ਬਾਲ ਕੇ ਬੱਚਿਆਂ ਨੂੰ ਰੌਸ਼ਨੀ ਵੰਡ ਰਿਹਾ, ਸਿੱਖਿਆ ਵੰਡ ਰਹੇ ਨੇ, ਦੀਵਾ ਆਪਣੀ ਬੱਤੀ ਨੂੰ ਬਾਲ ਕੇ ਜਲ ਕੇ ਰੌਸ਼ਨੀ ਦੇ ਰਿਹਾ।
ਹਾਂਜੀ।
ਹਰੇਕ ਚੀਜ਼ ਦਾ ਤੁਕਬੰਦੀ ਆਪਸ ਵਿੱਚ ਕਿਤੇ ਨਾ ਕਿਤੇ ਜ਼ਰੂਰ ਲਿੰਕ ਹੁੰਦਾ ਜੀ। ਜਿਵੇਂ ਰੇਤੇ ਵਿੱਚ ਮਿਲ ਜਾਣਾ ਅੱਖਰ ਰੇਤੇ ਦੇ ਕਿਣਕੇ ਵੇ, ਔਲਖ ਦੇ ਨਾਟਕ ਰੱਖਾਂ ਕਣਸਾਂ ਤੇ ਚਿਣ ਚਿਣ ਕੇ ਵੇ, ਹੁੰਦੀ ਨਹੀਂ ਕਦੇ ਮੁਹੱਬਤ ਸੱਜਣਾ ਮਿਣ ਮਿਣ ਕੇ ਵੇ, ਹੁੰਦੀ ਨਹੀਂ ਕਦੇ ਮੁਹੱਬਤ।
ਹਾਂਜੀ, ਹਾਂਜੀ।
ਕੱਚੀਆਂ ਕੰਧੋਲੀਆਂ ਤੇ ਮੋਰ ਹਾਣੀਆਂ ਵੇ, ਮੈਂ ਦੂਰ ਤੋਂ ਪਛਾਣਾ ਤੇਰੀ ਤੋਰ ਹਾਣੀਆਂ। ਇਹ ਜਿਵੇਂ ਆਪਣੀਆਂ ਪੁਰਾਣੀਆਂ ਸੁਆਣੀਆਂ ਆਪਣੇ ਚੌਂਕੇ ਚੁੱਲ੍ਹੇ ਲਿਪਦੀਆਂ ਹੁੰਦੀਆਂ ਸੀ, ਉਹ ਆਪਣੇ ਹਾਵ ਭਾਵ ਉਹਦੇ ਵਿੱਚ ਪ੍ਰਗਟ ਕਰਦੀਆਂ ਸੀ। ਜਿਵੇਂ ਉਹਨਾਂ ਦੀਆਂ ਸਦਰਾਂ ਉਹਨਾਂ ਦੇ ਵਿੱਚ ਬਿਆਨ ਕੀਤੀਆਂ ਜਾਂਦੀਆਂ ਸੀ।
ਹਾਂਜੀ।
ਫੁੱਲਾਂ ਵਾਲੇ ਝੋਲੇ ਉੱਤੇ ਕੱਢਿਆ ਇੱਕ ਮੋਰ ਤੇ ਤੋਤਾ, ਜਦ ਵੀ ਤੇਰਾ ਨਾਂ ਲੈ ਲੈ ਕੇ ਸੱਜਣਾ ਦਿਲ ਦੇਵੇ ਹੋਕਾ, ਗਾਰੇ ਦੀ ਮਹਿੰਦੀ ਸੱਜਣਾ ਪੈਰਾਂ ਤੇ ਲਾ ਲਾ ਵੇਖਾਂ।
ਹਾਂਜੀ।
ਉਹ ਇੱਕ ਮਿੱਟੀ ਫੇਰਨ ਦਾ ਦੌਰ ਸੀ, ਜਦੋਂ ਆਪਾਂ ਮਿੱਟੀ ਫੇਰਦੇ ਹਾਂ ਸੁਆਣੀਆਂ ਨਾ, ਆਪਣੇ ਟਿੱਕੇ ਲਾਣੇ ਸ਼ੁਰੂ ਕਰ ਦਿੰਦੇ ਪੈਰਾਂ ਤੇ ਹੱਥਾਂ ਤੇ, ਉਹਨਾਂ ਦੀ ਅਟੈਚਮੈਂਟ ਆਪਣੇ ਹਾਵ ਭਾਵ ਅੰਦਰੋਂ ਪ੍ਰਗਟ ਹੈ। ਗਾਰੇ ਦੀ ਮਹਿੰਦੀ ਸੱਜਣਾ ਪੈਰਾਂ ਤੇ ਲਾ ਲਾ ਵੇਖਾਂ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪੈਰਾਮਾਉਂਟ ਸਕੂਲ ਚੀਮਾ, ਚੀਮਾ ਮੰਡੀ ਕਹਿ ਦਿੰਦੇ ਆ ਇਹਨੂੰ। ਤੇ ਆਜੋ, ਤੁਹਾਨੂੰ ਇੱਥੇ ਨਾ ਫੰਕਸ਼ਨ ਬਹੁਤ ਵੱਡਾ ਸੀਗਾ ਤੇ ਇੱਥੇ ਤੁਹਾਨੂੰ ਨਾ ਪੰਜਾਬੀ ਵਿਰਾਸਤ ਨਾਲ ਜੁੜਿਆ ਹੋਇਆ ਸਭ ਕੁਝ ਦਿਖਾਵਾਂਗੇ। ਪੰਜਾਬੀ ਵਿਰਾਸਤ ਵਾਲਾ ਘਰ, ਪਿੰਡ ਬਣਾਇਆ ਹੋਇਆ ਪੂਰਾ ਬਾਈਆਂ ਨੇ ਇੱਥੇ, ਜਾਣੀ ਕਿ ਬੱਚਿਆਂ ਨੇ ਬਣਾਇਆ, ਬਾਈਆਂ ਨੇ ਨਹੀਂ ਕਹਿ ਸਕਦੇ, ਬੱਚਿਆਂ ਨੇ ਬਣਾਇਆ ਵਾ ਤੇ ਪੂਰੀ ਵਿਰਾਸਤ। ਤੇ ਨਾਲ ਦੀ ਨਾਲ ਬਾਈ ਪਰਮਿੰਦਰ ਸਿੰਘ ਬਾਈ ਅਹਿਮਦਗੜ੍ਹ ਵਾਲੇ, ਉਹ ਵੀ ਪਹੁੰਚੇ ਹੋਏ ਆ। ਪੁਰਾਣੇ ਸਿੱਕਿਆਂ ਬਾਰੇ, ਪੁਰਾਣੇ ਸ਼ਸਤਰਾਂ ਬਾਰੇ, ਪੁਰਾਣੇ ਗ੍ਰੰਥਾਂ ਬਾਰੇ ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਹੋਊਗੀ। ਤੇ ਆਜੋ ਨਾਲ ਦੀ ਨਾਲ ਆਪਾਂ ਗੱਲਬਾਤ ਕਰਦੇ ਤੁਰੇ ਜਾਂਦੇ ਆ, ਡਿਟੇਲ ਦੇ ਵਿੱਚ ਸਾਰਾ ਕੁਝ ਦਿਖਾਵਾਂਗੇ ਤੁਹਾਨੂੰ। ਵੀਡੀਓ ਲੰਮੀ ਹੋ ਸਕਦੀ ਆ ਪਰ ਵੀਡੀਓ ਇੰਟਰਸਟਿੰਗ ਹੋਊਗੀ। ਇਹਨਾਂ ਦਾ ਹਰ ਸਾਲ ਇੱਕ ਪ੍ਰੋਗਰਾਮ ਹੁੰਦਾ ਵਾ ਇੱਥੇ ਸਕੂਲ ਦਾ, ਤੇ ਇਸ ਪ੍ਰੋਗਰਾਮ ਦੇ ਵਿੱਚ ਇਹੋ ਜਿਹਾ ਵਿਰਾਸਤੀ ਸਮਾਨ ਵੀ ਲੈ ਕੇ ਆਉਂਦੇ ਆ ਤਾਂ ਕਿ ਜਿਹੜੇ ਆਪਣੇ ਬੱਚੇ ਆ, ਬੱਚੇ ਜੁੜੇ ਰਹਿਣ ਵਿਰਾਸਤ ਦੇ ਨਾਲ। ਤੇ ਸਭ ਤੋਂ ਪਹਿਲਾਂ ਇੱਥੇ ਜਦੋਂ ਮੇਨ ਗੇਟ ਤੇ ਆਉਣੇ ਆ, ਐਂਟਰੀ ਬਹੁਤ ਵਧੀਆ ਐਂਟਰੀ ਕੀਤੀ ਹੋਈ ਆ। ਤੇ ਇਸ ਤੋਂ ਅੱਗੇ ਇੱਕ ਚੀਜ਼ ਹੋਰ ਆ, ਭੂਤੀਆ ਬਣਾਇਆ ਹੋਇਆ ਵਾ ਇੱਕ ਕਮਰਾ, ਉਹਦੇ ਵਿੱਚ ਦੀ ਜੋ ਲੰਘ ਕੇ ਜਾਵਾਂਗੇ ਉਹ ਬੱਚਿਆਂ ਵਾਸਤੇ ਬਣਾਇਆ ਵੀ ਚਲੋ ਬੱਚੇ ਹੱਸਦੇ ਖੇਡਦੇ, ਬੱਚੇ ਬਹੁਤ ਜਾਣੀ ਕਿ ਚਾਅ ਨਾਲ ਦੇਖਦੇ ਆ ਉਸ ਚੀਜ਼ ਨੂੰ ਵੀ। ਤੇ ਆਜੋ ਆਪਾਂ ਵਿਰਾਸਤੀ ਪਿੰਡ ਵੱਲ ਵੱਧਦੇ ਆ, ਜਿਹੜਾ ਵਿਰਾਸਤੀ ਪਿੰਡ ਆ। ਲਓ ਜੀ, ਆਪਾਂ ਸਭ ਤੋਂ ਪਹਿਲਾਂ ਭੂਤੀਆ ਕਮਰੇ 'ਚ ਵੜਦੇ ਆ। ਆਹ ਦੇਖੋ, ਤੇ ਬੱਚੇ ਤਾਂ ਇੱਥੇ ਆ ਕੇ ਖੁਸ਼ ਹੋ ਜਾਂਦੇ ਆ, ਪੂਰੇ ਡਰਦੇ ਵੀ ਆ। ਆਵੇ ਆਹ ਦੋ ਬਾਈ ਡਰਾਉਣ ਵਾਸਤੇ ਰੱਖੇ ਹੋਏ ਆ ਸਪੈਸ਼ਲ।
ਕਿਉਂ ਸੰਦੀਪ ਬਾਈ? ਅਸੀਂ ਬਾਈ ਵੀਡੀਓ ਸ਼ੂਟ ਕਰੀ ਜਾਂਦੇ ਆ। ਮੈਂ ਕਿਹਾ ਦੋ ਬਾਈ ਡਰਾਉਣ ਵਾਸਤੇ ਰੱਖੇ ਹੋਏ ਆ ਇੱਥੇ, ਵੀ ਉਹਨਾਂ ਭੂਤਾਂ ਤੋਂ ਬੱਚੇ ਡਰੇ ਨਹੀਂ, ਬਾਈਆਂ ਤੋਂ ਡਰੀ ਜਾਂਦੇ ਆ। ਤੇ ਚਲੋ ਆ ਜਾਓ ਵੀ ਅੱਗੇ ਆਪਾਂ ਵਿਰਾਸਤੀ ਪਿੰਡ ਵੱਲ ਵਧੀਏ। ਲਓ ਵੀ ਇਸ ਤੋਂ ਅੱਗੇ ਆ ਜਾਊਗਾ ਸਭ ਤੋਂ ਪਹਿਲੀ ਜਿਹੜੀ ਦਿੱਖ ਆਉਂਦੀ ਆ, ਇੱਥੇ ਮੇਰਾ ਪਿੰਡ ਲਿਖਿਆ ਹੋਇਆ ਸਾਹਮਣੇ, ਤੇ ਇਹ ਪਿੰਡ ਬਣਾਇਆ ਵਾ ਇੱਥੇ, ਯਾਨੀ ਕਿ ਖਿੱਚ ਦਾ ਕੇਂਦਰ ਰਿਹਾ ਵਾ ਅੱਜ ਦੇ ਫੰਕਸ਼ਨ ਦਾ ਇਹ, ਕਿਉਂਕਿ ਇਹਦੇ ਵਿੱਚ ਪੂਰਾ ਯਾਨੀ ਕਿ ਪੁਰਾਣਾ ਵਿਰਾਸਤ ਜਿਹੜੀ ਆ ਆਪਣੀ ਉਹ ਝਲਕ ਦਿਖਾਈ ਗਈ ਆ। ਖੂਹ ਬਣਾਇਆ ਹੋਇਆ ਵਾ, ਪਿੰਡ ਪੂਰਾ ਬਣਾਇਆ ਹੋਇਆ ਵਾ, ਵੀ ਯਾਨੀ ਕਿ ਬਾਹਰ ਬਾਹਰਲੀ ਬਾਉਂਡਰੀ ਦਿਖਾਈ ਹੋਈ ਆ, ਪੂਰਾ ਚੌਂਕਾ ਚੁੱਲ੍ਹਾ ਦਿਖਾਇਆ ਹੋਇਆ ਵਾ। ਵਿਰਾਸਤੀ ਉਹੀ ਪੁਰਾਣਾ ਜਿਹੜਾ ਦੋ ਮੰਜੇ ਜੋੜ ਕੇ ਸਾਊਂਡ ਲਾਇਆ ਜਾਂਦਾ ਸੀਗਾ ਉਹ ਵੀ ਲਗਾਇਆ ਹੋਇਆ ਵਾ, ਤਵਿਆਂ ਵਾਲਾ ਰਿਕਾਰਡਰ ਲਗਾਇਆ ਹੋਇਆ ਵਾ। ਤੇ ਸਭ ਤੋਂ ਪਹਿਲਾਂ ਜਿਹੜੇ ਮੰਜਿਆਂ ਦੀ ਝਲਕ ਆ ਇਹਦੀ ਗੱਲ ਜੇ ਕਰੀਏ ਵੀ ਜਦੋਂ ਆਪਣੇ ਪਿੰਡਾਂ ਦੇ ਵਿੱਚ ਬਰਾਤਾਂ ਆਉਂਦੀਆਂ ਹੁੰਦੀਆਂ ਸੀ ਤਾਂ ਐਂ ਮੰਜੇ ਵਿਛਾਏ ਜਾਂਦੇ ਸੀਗੇ ਪ੍ਰਾਹੁਣਿਆਂ ਵਾਸਤੇ, ਪ੍ਰਾਹੁਣਚਾਰੀ ਕਰਨ ਵਾਸਤੇ। ਉਦੋਂ ਕੋਈ ਕੁਰਸੀਆਂ ਦਾ ਰਿਵਾਜ ਨਹੀਂ ਸੀ, ਕੋਈ ਸੋਫਿਆਂ ਦਾ ਰਿਵਾਜ ਨਹੀਂ ਸੀਗਾ। ਇਸ ਤਰੀਕੇ ਨਾਲ ਮੰਜੇ ਪੂਰੇ ਯਾਨੀ ਕਿ ਆਹ ਚਾਦਰਾਂ ਮੇਰੇ ਹਿਸਾਬ ਨਾਲ ਬਈ ਆਹ ਚਾਦਰਾਂ ਹੁਣ ਜਿਹੜੀਆਂ ਆਪਣੀਆਂ ਪੁਰਾਣੀਆਂ ਬੁੜੀਆਂ ਹੈਗੀਆਂ ਬੇਬੇ ਹੋਣੀ ਉਹਨਾਂ ਦੇ ਸੰਦੂਕਾਂ 'ਚ ਪਈਆਂ ਹੋਣਗੀਆਂ, ਪਰ ਨਵੀਆਂ ਦੀਆਂ ਅਲਮਾਰੀਆਂ ਦੇ ਵਿੱਚ ਕਿਸੇ ਦੇ ਵਿੱਚ ਆਹ ਚਾਦਰ ਨਹੀਂ ਤੁਹਾਨੂੰ ਮਿਲਣੀ, ਨਾ ਇਹੋ ਜਿਹਾ ਸਿਰਹਾਣਾ ਮਿਲਣਾ ਵਾ। ਤੇ ਇਧਰਲੀ ਝਲਕ ਜਿਹੜੀ ਥੋੜ੍ਹੀ ਜਿਹੀ, ਵੈਸੇ ਤਾਂ ਇਹਨਾਂ ਨੇ ਸੀਨਰੀਆਂ ਹੀ ਲਾਈਆਂ ਹੋਈਆਂ ਵਾ, ਪਰ ਝਲਕ ਪੁਰਾਣੀ ਰੱਖੀ ਹੋਈ ਆ ਪੂਰੀ। ਤੇ ਅੱਗੇ ਆ ਜਾਓ ਬਾਈ, ਸਾਰਾ ਮਿੱਟੀ ਨਾਲ ਲਿਪਿਆ ਗਿਆ ਵਾ ਇਹਨੂੰ। ਤੇ ਆਹ ਰੇਡੀਓ ਪੁਰਾਣਾ ਰੱਖਿਆ ਹੋਇਆ ਵਾ, ਪੱਖੀਆਂ ਰੱਖੀਆਂ ਹੋਈਆਂ ਵਾ। ਇਸ ਤਰੀਕੇ ਨਾਲ ਇਹਨੂੰ ਅਸੀਂ ਤਾਂ ਸਾਡੇ ਜਿਹੜਾ ਸਾਡਾ ਏਰੀਆ ਅਸੀਂ ਟਾਣ ਕਹਿ ਦਿੰਦੇ ਸੀ ਜਾਂ ਅੰਗੀਠੀ ਕਹਿ ਦਿੰਦੇ ਸੀਗੇ। ਬਾਈ ਸੰਦੀਪ ਤੁਹਾਡੇ ਕੀ ਕਹਿੰਦੇ ਇਹਨੂੰ? ਹੈਂ? ਕੰਸ ਇਹਨੂੰ ਟਾਣ ਨੂੰ ਹੈ, ਅਸੀਂ ਟਾਣ ਜਾਂ ਅੰਗੀਠੀ ਕਹਿ ਦਿੰਦੇ ਆ। ਤੇ ਅਲੱਗ-ਅਲੱਗ ਯਾਨੀ ਕਿ ਉਹ ਬੋਲੀਆਂ ਵਾ ਅਲੱਗ-ਅਲੱਗ ਏਰੀਏ ਦੀਆਂ। ਤੇ ਰੇਡੀਓ ਪੁਰਾਣਾ, ਆਹ ਰੇਡੀਓ ਦੇ ਯਾਨੀ ਕਿ ਇਹੋ ਜਿਹੇ ਰੇਡੀਓ ਜਿਹੜੇ ਉਹ 'ਚ ਕਹਿੰਦੇ ਮਰਕਰੀ ਹੈਗਾ ਹਨਾ, ਵੀ ਉਹਦੇ ਲਈ ਬਾਹਲੇ ਮਹਿੰਗੇ ਵਿਕੇ ਇਹ ਹਨਾ। ਤੇ ਟਿਊਬਾਂ ਵਾਲਾ ਰੇਡੀਓ। ਤੇ ਆਹ ਲਾਲਟੈਨ ਤਾਂ ਆਪਾਂ ਤਾਂ ਚਲਾਈ ਆ ਹਨਾ ਬਾਈ, ਹੁਣ ਵਾਲਿਆਂ ਨੇ ਤਾਂ ਨਹੀਂ। ਅੱਛਾ ਚੱਲਦੀ ਆ, ਠੀਕ ਆ। ਲਾਲਟੈਨ ਇਹ ਵੀ ਕਿਆ ਬਾਤ ਆ ਯਾਰ। ਆਹ ਬੜੀ ਇਹ ਸਾਫ਼ ਕਰਕੇ ਰੱਖੀ ਆ ਜਾਂ ਨਵੀਂ ਲਿਆਂਦੀ ਆ? ਨਵੀਂ ਆਈ ਹੋਊਗੀ ਇਹ ਤਾਂ, ਨਵੀਂ ਆ ਹਨਾ, ਤੇ ਬਹੁਤ ਸਾਫ਼ ਸੁਥਰੀ ਰੱਖੀ ਹੋਈ ਆ। ਤੇ ਚੱਕੀ ਚੱਲਦੀ ਵੇਖੀ ਬਾਈ?
ਹਾਂ ਜੀ ਹਾਂ, ਬਹੁਤ।
ਅੱਛਾ, ਮੈਂ ਵੀ ਦੇਖੀ ਆ, ਯਾਨੀ ਕਿ ਵੀ ਅੱਜ ਤੋਂ ਕੋਈ ਕਹਿ ਲਾ ਵੀ 18-20 ਸਾਲ ਪਹਿਲਾਂ, ਉਦੋਂ ਬਾਅਦ ਬੰਦ ਹੋ ਗਿਆ ਕੰਮ। ਤੇ ਜਿਹੜੀਆਂ ਗਧੋਲੀਆਂ ਸੀ ਇਸੇ ਤਰ੍ਹਾਂ ਪੋਚੀਆਂ ਜਾਂਦੀਆਂ, ਜਾਂ ਪੋਚਾ ਲਿਆਂਦਾ ਹੁੰਦਾ ਸੀ ਸਪੈਸ਼ਲ ਹਨਾ, ਪੋਚੇ ਪਾਚੇ ਲਾ ਕੇ ਪੂਰਾ, ਫਿਰ ਉਹਦੇ ਉੱਤੇ ਪੂਰਾ ਐਨ ਤਸੱਲੀ ਨਾਲ ਕੰਮ ਕੀਤੇ ਜਾਂਦੇ ਨਿੱਕੇ ਨਿੱਕੇ ਦੇ ਆ। ਅੱਜ ਤਾਂ ਚਲੋ ਆ ਇੱਕ ਪ੍ਰਦਰਸ਼ਨੀ ਕਰਕੇ ਆ।
ਦੀਵਾ ਬਈ ਦੀਵਾ।
ਆਏ ਹਾਏ ਹਾਏ, ਇਹ ਡੀਜ਼ਲ ਨਾਲ ਆ ਵੈਸੇ, ਮਿੱਟੀ ਦੇ ਤੇਲ ਨਾਲ ਆਪਾਂ ਬਾਲਦੇ ਰਹੇ ਆ ਹਨਾ। ਇਹ ਵੀ ਦੀਵੇ ਵੀ ਅਲੱਗ-ਅਲੱਗ ਰੱਖੇ ਹੁੰਦੇ ਸੀ ਆਪਦੇ ਆਪਦੇ, ਤੇ ਇਹਨੂੰ ਆਲਾ ਕਹਿ ਦਿੰਦੇ ਆ ਅਸੀਂ। ਤੁਸੀਂ ਆਲਾ ਹੀ ਕਹਿੰਦੇ ਆ? ਤੁਹਾਡੇ ਵੀ ਆਲਾ ਹੀ ਕਹਿੰਦੇ ਆ। ਅੱਗੇ ਉਹ ਮੋਰਨੀਆਂ ਬਣਾਈਆਂ ਹੋਈਆਂ ਵਾ, ਅੱਗੇ ਇੱਕ ਹੋਰ ਆਲਾ, ਉਹ ਫਿਰ ਉਧਰ ਪਿੱਤਲ ਦੇ ਭਾਂਡੇ। ਆਇਓ ਬਾਈ, ਉਧਰ ਦੀ ਚੱਲਦੇ ਆ। ਹੁਣ ਤਾਂ ਤੌੜੇ ਵੀ ਮੁੱਕ ਗਏ, ਨਾਲੇ ਆਮ ਲੋਕ ਰੌਲਾ ਪਾਈ ਜਾਂਦੇ ਬਾਈ ਤੌੜੇ ਰੱਖ ਲਓ, ਤੌੜੇ ਵਰਤ ਲਓ, ਤੌੜੇ ਵਰਤ ਲਓ, ਤੌੜੇ ਦਾ ਪਾਣੀ ਜ਼ਰੂਰੀ ਆ, ਪਰ ਇਹ ਵੀ ਮੁੱਕ ਗਏ ਹਨਾ। ਤੇ ਪਿੱਤਲ ਦੇ ਭਾਂਡੇ ਤਾਂ ਗੜਵੀ ਬਦਲੇ ਥਾਲ ਆਉਣ ਲੱਗ ਗਿਆ ਕਰਕੇ ਤੇ ਕਹਿੰਦੇ ਇਹ ਵੇਚ ਦਿਓ ਵੀ, ਜਾਣੀ ਕਿ ਵੀ ਇਹ ਭਾਂਡੇ ਤਾਂ ਤਾਂ ਵੇਚਦੇ ਨਾ ਵੀ ਹਾਂ ਸਟੀਲ ਦੇ ਭਾਂਡੇ ਬਾਹਲੇ ਆ ਜਾਂਦੇ ਇਹਦੇ ਵੱਟੇ। ਤੇ ਇਹੋ ਜਿਹਾ ਚੁੱਲ੍ਹਾ ਯਾਰ ਵਾਕਿਆ ਆਨੰਦ ਆ। ਇਹ ਵੈਸੇ ਅੱਜ ਦੇ ਲੋਕ ਸੋਚਦੇ ਆ ਨਾ, ਲੋਚਦੇ ਇਹ ਚੀਜ਼ ਨੂੰ ਵੀ ਦੁਬਾਰਾ ਇਹ ਚੀਜ਼ ਐਂ ਬਣਾਈ ਜਾਵੇ ਹਨਾ, ਪਰ ਬਣਦੀ ਨਹੀਂ।
ਆਪਾਂ ਬਣਾਉਣੀ ਹੈ।
ਬਣਾਉਣੀ ਆ, ਠੀਕ ਹੈ। ਤੇ ਆਹ ਚੀਜ਼ਾਂ ਤਾਂ ਹੁਣ ਬਹੁਤ ਮਹਿੰਗੀਆਂ ਮਿਲਣਗੀਆਂ। ਤੇ ਨਾਲ ਆਪਣੇ ਭੈਣ ਜੀ ਆ ਗਏ, ਵੀਰਪਾਲ ਕੌਰ ਜੀ। ਭੈਣ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਭੈਣ ਜੀ ਗੀਤਕਾਰ ਲੇਖਕ ਬਹੁਤ ਵਧੀਆ ਹੈਗੇ ਆ ਹਨਾ। ਤੇ ਭੈਣ ਜੀ ਵੀ ਆਪਾਂ ਨੂੰ ਵਿਰਾਸਤ ਬਾਰੇ ਥੋੜ੍ਹਾ ਜਿਹਾ ਦੱਸਣਗੇ। ਭੈਣ ਜੀ ਦੱਸੋ ਤੁਸੀਂ ਵੀ ਥੋੜ੍ਹਾ ਜਿਹਾ ਦਰਸ਼ਕਾਂ ਨੂੰ।
ਇਹ ਆਪਣਾ ਪੰਜਾਬੀ ਵਿਰਸੇ ਨੂੰ ਅਸੀਂ ਪ੍ਰਮੋਟ ਕਰ ਰਹੇ ਹਾਂਗੇ। ਜਿਵੇਂ ਆਪਣੇ ਪਿੰਡਾਂ ਦੇ ਵਿੱਚ ਪੁਰਾਣੇ ਤੌਰ ਤੇ ਮਿੱਟੀ ਦੇ ਘਰ, ਕੱਚੀਆਂ ਕੰਧਾਂ, ਕੰਧਾਂ ਦੇ ਉੱਪਰ ਬਣਾਏ ਹੋਏ ਮੋਰ, ਜਿਵੇਂ ਆਪਾਂ ਕਹਿ ਦਈਏ ਕੱਚੀਆਂ ਕੰਧੋਲੀਆਂ ਤੇ ਮੋਰ ਹਾਣੀਆਂ ਵੇ ਮੈਂ ਦੂਰ ਤੋਂ ਪਛਾਣਾ ਤੇਰੀ ਤੋਰ ਹਾਣੀਆਂ। ਇਹ ਜਿਵੇਂ ਆਪਣੀਆਂ ਪੁਰਾਣੀਆਂ ਸੁਆਣੀਆਂ ਆਪਣੇ ਚੌਂਕੇ ਚੁੱਲ੍ਹੇ ਲਿਪਦੀਆਂ ਹੁੰਦੀਆਂ ਸੀ, ਉਹ ਆਪਣੇ ਹਾਵ ਭਾਵ ਉਹਦੇ ਵਿੱਚ ਪ੍ਰਗਟ ਕਰਦੀਆਂ ਸੀ। ਜਿਵੇਂ ਉਹਨਾਂ ਦੀਆਂ ਸਦਰਾਂ ਉਹਨਾਂ ਦੇ ਵਿੱਚ ਬਿਆਨ ਕੀਤੀਆਂ ਜਾਂਦੀਆਂ ਸੀ। ਕੋਈ ਰੰਗਲੀ ਚਾਟੀ ਆ, ਉਹਨੂੰ ਸ਼ਿੰਗਾਰਿਆ ਜਾਂਦਾ, ਦੁੱਧ ਰਿੜਕਿਆ ਜਾਂਦਾ, ਉਹ ਆਪਣੀ ਜ਼ਿੰਦਗੀ ਦੇ ਹਾਵ ਭਾਵ ਉਸ ਤਰੀਕੇ ਨਾਲ ਰਿੜਕਦੀਆਂ ਰਹਿੰਦੀਆਂ ਸੀ। ਤਾਂ ਅੱਜ ਦਿਨੋਂ ਦਿਨ ਆਪਣਾ ਇਹ ਵਿਰਸਾ ਅਲੋਪ ਹੁੰਦਾ ਜਾਂਦਾ। ਮਤਲਬ ਲੋੜ ਹੈ ਸਾਡੇ ਲੋਕਾਂ ਨੂੰ, ਆਪਾਂ ਨੂੰ ਆਪਣੇ ਪੁਰਾਣੇ ਦੌਰ ਵੱਲ ਵਾਪਸ ਮੁੜਨ ਦੀ।
ਬਿਲਕੁਲ। ਭੈਣ ਜੀ ਵੈਸੇ ਜਿੰਨਾ ਇੱਥੇ ਆ ਇੰਨਾ ਕੁ ਆਪਾਂ ਬਣਾਇਆ ਹੋਇਆ ਵਾ, ਮੇਰੇ ਹਿਸਾਬ ਨਾਲ ਹਰ ਇੱਕ ਚੀਜ਼ ਤੇ ਕੋਈ ਨਾ ਕੋਈ ਅਖਾਣ ਜਾਂ ਗੀਤ ਜਾਂ ਕੁਛ ਨਾ ਕੁਛ ਬਣਿਆ ਹੋਇਆ ਹੈ ਨਾ ਮੈਂ ਨਾ।
ਹਾਂਜੀ ਹਾਂਜੀ।
ਹਾਂ, ਜਿਵੇਂ ਦੀਵੇ ਤੇ ਕਹਿ ਲਓ, ਦੀਵੇ ਤੇ ਵੀ ਕੁਛ ਹੋਊਗਾ।
ਹਾਂ, ਦੀਵੇ ਤੇ ਵੀ ਹੋਊਗਾ ਜੀ ਕੋਈ ਨਾ ਕੋਈ ਜ਼ਰੂਰ, ਕੋਈ ਅਖਾਣ, ਕੋਈ ਜ਼ਿੰਦਗੀ ਦੇ ਤੱਤ।
ਹਾਂਜੀ ਹਾਂਜੀ
ਹਰੇਕ ਚੀਜ਼ ਆਪਣੀ ਜ਼ਿੰਦਗੀ ਦੇ ਨਾਲ ਅਟੈਚ ਕਰਕੇ ਚੱਲਦੀ ਹੈ, ਜ਼ਿੰਦਗੀ ਦੇ ਸੁਮੇਲ ਨੂੰ ਹੈ। ਜਿਵੇਂ ਆਪਾਂ ਕਹਿ ਲਓ ਹੁਣ ਆਪਣੇ ਸਕੂਲ ਵੱਲੋਂ ਸਾਡੇ ਚੇਅਰਮੈਨ ਸਰ ਸਰਦਾਰ ਜਸਵੀਰ ਸਿੰਘ ਜੀ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ।
ਹਾਂਜੀ
ਇੱਕ ਇਹ ਦੀਵਾ ਇੱਕ ਸਟੂਡੈਂਟ ਤੇ ਇੱਕ ਟੀਚਰ ਦੇ ਰਿਸ਼ਤੇ ਨੂੰ ਵੀ ਪ੍ਰਗਟ ਕਰ ਰਿਹਾ। ਜਿਵੇਂ ਆਪਣਾ ਟੀਚਰ ਆਪਣੇ ਆਪ ਨੂੰ ਬਾਲ ਕੇ ਬੱਚਿਆਂ ਨੂੰ ਰੋਸ਼ਨੀ ਵੰਡ ਰਿਹਾ, ਸਿੱਖਿਆ ਵੰਡ ਰਹੇ ਨੇ, ਦੀਵਾ ਆਪਣੀ ਬੱਤੀ ਨੂੰ ਬਾਲ ਕੇ ਜਲ ਕੇ ਰੋਸ਼ਨੀ ਦੇ ਰਿਹਾ।
ਹਾਂਜੀ
ਹਰੇਕ ਚੀਜ਼ ਦਾ ਤੁਕਬੰਦੀ ਆਪਸ ਵਿੱਚ ਕਿਤੇ ਨਾ ਕਿਤੇ ਜ਼ਰੂਰ ਲਿੰਕ ਹੁੰਦਾ ਜੀ।
ਹਾਂਜੀ। ਮੈਂ ਜੀ ਜਿਵੇਂ ਸਾਡੇ ਜਿਹੜਾ ਸਾਡਾ ਫਿਰੋਜ਼ਪੁਰ ਏਰੀਆ, ਸਾਡੇ ਟਾਣ ਜਾਂ ਅੰਗੀਠੀ ਕਹਿੰਦੇ ਆ ਇਹਨੂੰ, ਤੁਹਾਡੇ ਇੱਧਰ ਕੀ ਕਹਿੰਦੇ ਆ ਜੀ?
ਅੱਛਾ ਜੀ, ਆਪਣੇ ਇਸ ਚੀਜ਼ ਨੂੰ ਜੀ ਕਾਂਸਾ ਬੋਲਿਆ ਜਾਂਦਾ ਗਾ।
ਕਾਂਸਾ।
ਜਿਵੇਂ ਅੱਜ ਕੱਲ੍ਹ ਲੋਕ ਸੈਲਫ ਵਰਡ ਯੂਜ਼ ਕਰ ਲੈਂਦੇ ਨੇ, ਸੈਲਫ ਤੇ ਰੱਖ ਦਈਏ, ਪਰ ਪੁਰਾਣੇ ਟਾਈਮ ਦੇ ਵਿੱਚ ਕਾਂਸਾ ਬੋਲਿਆ ਜਾਂਦਾ ਗਾ।
ਹਾਂਜੀ
ਜਿਵੇਂ ਕਹਿ ਲਓ ਆਪਣੇ ਹਾਵ ਭਾਵ ਆਪਾਂ ਪ੍ਰਗਟ ਕਰਦੇ ਹਾਂ, ਕੋਈ ਸੁਆਣੀ ਆ ਜਾਂ ਔਲਖ ਦੇ ਜਿਹੜੇ ਨਾਟਕ ਨੇ, ਉਹਨਾਂ ਚੋਂ ਸਾਰੀਆਂ ਇਹਨਾਂ ਚੀਜ਼ਾਂ ਦੀ ਆਪਾਂ ਨੂੰ ਝਲਕ ਪਏਗੀ। ਡਾਕਟਰ ਅਜਮੇਰ ਸਿੰਘ ਔਲਖ ਦੇ ਜਿਹੜੇ ਨਾਟਕਾਂ ਚੋਂ, ਸ਼ਬਦਾਵਲੀ ਦੇ ਵਿੱਚੋਂ, ਜਿਵੇਂ ਰੇਤੇ ਵਿੱਚ ਮਿਲ ਜਾਣਾ ਅੱਖਰ ਰੇਤੇ ਦੇ ਕਿਣਕੇ ਹੋਏ, ਔਲਖ ਦੇ ਨਾਟਕ ਰੱਖਾਂ ਕਣਸਾਂ ਤੇ ਚਿਣ ਚਿਣ ਕੇ ਵੇ, ਹੁੰਦੀ ਨੀ ਕਦੇ ਮੁਹੱਬਤ ਸੱਜਣਾ ਮਿਣ ਮਿਣ ਕੇ ਵੇ, ਹੁੰਦੀ ਨੀ ਕਦੇ ਮੁਹੱਬਤ ਸੱਜਣਾ।
ਹਾਂਜੀ। ਕਿਆ ਬਾਤ। ਬਿਲਕੁਲ ਵੀ ਹਰ ਇੱਕ ਚੀਜ਼ ਤੇ ਕੁਛ ਨਾ ਕੁਛ ਬਣਿਆ ਹੋਇਆ ਤੇ ਇਹ ਚੀਜ਼ਾਂ ਹੈ ਵੀ ਅਸਲ ਸੀਗੀਆਂ ਹਨਾ।
ਬਿਲਕੁਲ ਜੀ ਬਿਲਕੁਲ।
ਹਾਂ।
ਮਤਲਬ ਸਾਡੇ ਨਾ ਲੋਕ ਸੀ ਜਿਹੜੇ, ਹੁਣ ਦੇਖੋ ਛਟੀਆਂ ਸੀ ਜਿਹੜੀਆਂ ਆਪਾਂ ਚੁੱਲ੍ਹੇ ਦੇ ਵਿੱਚ ਵਰਤਦੇ ਹਾਂ, ਉਹਨਾਂ ਦੀ ਆਪਣੀ ਆਵਾਜ਼ ਸੀ, ਸਮੈਲ ਸੀ।
ਹਾਂਜੀ
ਕਹਿੰਦੇ ਔਰਤ ਜਿੰਨਾ ਚਿਰ ਪੇੜਾ ਕਰਦੀ ਆ, ਉਹਦੇ ਪੈਰਾਂ ਤੇ ਪੜੇਥਣ ਨਾ ਗਿਰੇ ਤਾਂ ਘਰ 'ਚ ਬਰਕਤ ਨਹੀਂ ਹੁੰਦੀ।
ਹਾਂਜੀ।
ਹੁਣ ਉਹ ਸਾਰੀਆਂ ਚੀਜ਼ਾਂ ਅਸੀਂ ਬਦਲਤੀਆਂ, ਸਾਰੀਆਂ ਚੀਜ਼ਾਂ ਬਿਲਕੁਲ ਚੇਂਜ ਹੋ ਗਿਆ ਦੌਰ, ਪਰ ਕਿਤੇ ਨਾ ਕਿਤੇ ਸਾਡਾ ਪਿਛੋਕੜ ਆਵਾਜ਼ਾਂ ਮਾਰ ਰਿਹਾ।
ਬਿਲਕੁਲ ਜੀ। ਹਾਂਜੀ।
ਲੋਕ ਬਹੁਤ ਸਿਆਣੇ ਹੋ ਗਏ, ਵਾਪਸ ਪਰਤ ਰਹੇ ਨੇ ਆਪਣੇ ਘਰਾਂ ਨੂੰ ਹੁਣ ਆ ਰਹੇ ਨੇ।
ਬਿਲਕੁਲ ਨਹੀਂ, ਬਿਲਕੁਲ ਇਹ ਤਾਂ ਹੈ।
ਹਾਂਜੀ
ਹੁਣ ਤਾਂ ਭੈਣ ਜੀ ਵੈਸੇ ਰਸੋਈਆਂ ਆ ਗਈਆਂ, ਖੜ ਕੇ ਸੈਲਫਾਂ ਬਣੀਆਂ ਹੋਈਆਂ, ਉਹ ਤੇ ਰੋਟੀ ਪਾਣੀ ਚੱਲੀ ਜਾਂਦਾ ਵਾ, ਬੈਠਣ ਵਾਲਾ ਕੰਮ ਹੀ ਗਿਆ।
ਹਾਂਜੀ ਹਾਂਜੀ ਹਾਂਜੀ
ਲੱਕੜ ਤਾਂ ਕਿਤੇ ਬਲਦੀ ਨਹੀਂ ਕਿਸੇ ਦੇ ਘਰ ਦੇ ਵਿੱਚ, ਤੇ ਲੱਕੜ ਬਲੂਗੀ ਤਾਂ ਮੇਰੇ ਹਿਸਾਬ ਨਾਲ ਉਹਦੇ ਨਾਲ ਵਾਤਾਵਰਨ ਵੀ ਸ਼ੁੱਧ ਹੁੰਦਾ, ਜੇ ਲੱਕੜਾਂ ਅਲੱਗ-ਅਲੱਗ ਬਲਦੀਆਂ ਜੀ।
ਬਿਲਕੁਲ ਜੀ ਬਿਲਕੁਲ, ਹਾਂਜੀ ਸ਼ੁੱਧ ਹੁੰਦਾ।
ਹਾਂ, ਇਹ ਚੀਜ਼ਾਂ ਵੀ ਬਹੁਤ ਫਰਕ ਪੈ ਗਿਆ।
ਹਾਂਜੀ ਹਾਂਜੀ, ਬਹੁਤ ਅਸਰ ਪਾਉਂਦੀਆਂ ਜੀ ਇਸ ਚੀਜ਼ ਦੀ ਗੱਲ।
ਹਾਂ, ਕਿਉਂਕਿ ਜਿਵੇਂ ਮੈਂ ਅੱਗੇ ਸੁਣਦੇ ਹੁੰਦੇ ਆ ਵੀ ਹੁਣ ਵੀ ਹਰ ਇੱਕ ਅੱਗੇ ਹੁਣ ਘੱਟ ਆ, ਪਹਿਲਾਂ ਕਹਿੰਦੇ ਆ ਕਿ ਬੋਹੜ ਨਾ ਘਰੇ ਬਾਲੋ, ਪਿੱਪਲ ਨਾ ਬਾਲੋ।
ਹਾਂ ਹਾਂ
ਉਹ ਕਾਰਨ ਕੀ ਸੀਗਾ ਵੀ ਉਹ ਲੱਕੜ ਹੀ ਇੰਨੀ ਸ਼ੁੱਧ ਆ, ਜਿੱਥੇ ਉਹ ਬਲੂਗੀ ਉਹ ਏਰੀਆ ਵੀ ਸ਼ੁੱਧ ਹੋਣਾ ਵਾ ਉਹ।
ਹਾਂ, ਉਹ ਆਟੋਮੈਟਿਕਲੀ ਆਲਾ ਦੁਆਲਾ ਉਹਦਾ ਸ਼ੁੱਧ ਹੋਇਆ। ਜਿਵੇਂ ਆਹ ਦੇਖੋ ਆਪਣੇ ਇਹ ਝੋਲਿਆ ਪੁਰਾਣੀਆਂ ਸੁਆਣੀਆਂ ਦੇ ਆਪਣੇ ਹਾਵ ਭਾਵ ਹਨਾ, ਫੁੱਲਾਂ ਵਾਲੇ ਝੋਲੇ ਉੱਤੇ ਕੱਢਿਆ ਇੱਕ ਮੋਰ ਤੇ ਤੋਤਾ, ਜਦ ਵੀ ਤੇਰਾ ਨਾਂ ਲੈ ਲੈ ਕੇ ਸੱਜਣਾ ਦਿਲ ਦੇਵੇ ਹੋਕਾ, ਗਾਰੇ ਦੀ ਮਹਿੰਦੀ ਸੱਜਣਾ ਪੈਰਾਂ ਤੇ ਲਾ ਲਾ ਵੇਖਾਂ।
ਹਾਂਜੀ ਹਾਂਜੀ ਹਾਂਜੀ
ਉਹ ਇੱਕ ਮਿੱਟੀ ਫੇਰਨ ਦਾ ਦੌਰ ਸੀ, ਜਦੋਂ ਆਪਾਂ ਮਿੱਟੀ ਫੇਰਦੇ ਹਾਂ ਸੁਆਣੀਆਂ ਨਾ, ਆਪਣੇ ਟਿੱਕੇ ਲਾਣੇ ਸ਼ੁਰੂ ਕਰ ਦਿੰਦੇ ਪੈਰਾਂ ਤੇ ਹੱਥਾਂ ਤੇ, ਉਹਨਾਂ ਦੀ ਅਟੈਚਮੈਂਟ ਆਪਣੇ ਹਾਵ ਭਾਵ ਅੰਦਰੋਂ ਪ੍ਰਗਟ ਹੈ। ਗਾਰੇ ਦੀ ਮਹਿੰਦੀ ਸੱਜਣਾ ਪੈਰਾਂ ਤੇ ਲਾ ਲਾ ਵੇਖਾਂ, ਹਨਾ, ਉਹ ਚੀਜ਼ ਹੈਗੀ ਆ। ਜਿਵੇਂ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਆਪਣੇ ਸੂਟ ਸੀ ਪੁਰਾਣੀਆਂ ਦਾਦੀਆਂ ਨਾਨੀਆਂ ਦੇ ਸਾਂਭੇ ਹੋਏ ਵਿਆਹਾਂ ਵਾਲੇ, ਉਹ ਆਟੋਮੈਟਿਕਲੀ ਆਪਾਂ ਜਦੋਂ ਪਾ ਕੇ ਵੇਖਦੇ ਹਾਂ, ਉਹ ਚੀਜ਼ ਆਪਾਂ ਨੂੰ ਫੀਲ ਹੁੰਦੀ ਆ ਅੰਦਰੋਂ, ਕਿਤੇ ਨਾ ਕਿਤੇ ਮਾਂ ਦਾ ਪਿਆਰ, ਆਪਣੀ ਦਾਦੀ ਦਾ ਪਿਆਰ ਮਹਿਸੂਸ ਹੁੰਦਾ ਆਪਾਂ ਨੂੰ।
ਹਾਂਜੀ। ਹੂੰ।
ਜਿਵੇਂ ਪੁਰਾਣੀਆਂ ਚੀਜ਼ਾਂ ਨੇ, ਹੁਣ ਸਭ ਜਿੰਨੇ ਲੋਕ ਆਪਣੇ ਦੇਖ ਰਹੇ ਉਹਨਾਂ ਨੂੰ ਕਿਤੇ ਨਾ ਕਿਤੇ ਆਪਣੀ ਮਾਂ ਦੀ ਜ਼ਰੂਰ ਯਾਦ ਆਉਂਦੀ ਹੋਏਗੀ ਇਹਨਾਂ ਚੀਜ਼ਾਂ ਨੂੰ ਦੇਖ।
ਬਿਲਕੁਲ ਜੀ ਬਿਲਕੁਲ। ਤੇ ਆਪਾਂ ਤਾਂ ਫੇਰ ਵੀ ਵੇਖਿਆ ਪਹਿਲਾਂ ਮਾਹੌਲ ਦੇਖਿਆ ਹੋਇਆ ਵਾ, ਤੇ ਆਪਾਂ ਨੂੰ ਤਾਂ ਜ਼ਿਆਦਾ ਯਾਦ ਆਉਂਦਾ ਵਾ, ਕਿਉਂਕਿ ਸਾਡੇ ਵੱਡੇ ਹਾਰੇ ਹੁੰਦੇ ਸੀਗੇ, ਅਸੀਂ ਚੋਰੀ ਮਲਾਈ ਕੱਢ ਕੱਢ ਕੇ ਖਾਂਦੇ ਰਹੇ ਹਾਂ।
ਹਾਂਜੀ ਹਾਂਜੀ, ਜ਼ਿਆਦਾ ਯਾਦ ਆਉਂਦਾ। ਹਾਂਜੀ ਹਾਂਜੀ, ਖਾਂਦੇ ਹਾਂ। ਉਹ ਚੀਜ਼ ਮਤਲਬ ਕਿਤੇ ਨਾ ਕਿਤੇ ਸਾਨੂੰ ਉਸ ਚੀਜ਼ ਵੱਲ ਖਿੱਚਦੀ ਜ਼ਰੂਰ, ਅਸੀਂ ਕਿੰਨਾ ਮਰਜ਼ੀ ਅੱਗੇ ਚੱਲ ਜਾਈਏ ਪਰ ਨਹੀਂ, ਉਹ ਚੀਜ਼ ਖਿੱਚੇਗੀ।
ਹਾਂ, ਖਿੱਚਦੀ ਆ। ਹਾਂਜੀ, ਉਹ ਮਲਾਈ ਦੇਖਣੀ ਵੀ ਕਿੰਨੀ ਮੋਟੀ ਹੋ ਗਈ ਆ, ਜਦੋਂ ਮੋਟੀ ਜ਼ਿਆਦਾ ਹੋ ਜਾਣਾ ਚੱਕਣਾ ਤੇ ਭੱਜ ਜਾਣਾ ਲੈ ਕੇ ਮਲਾਈ।
ਹਾਂ, ਕਿੰਨੀ ਮੋਟੀ ਹੋ ਗਈ। ਹਾਂਜੀ ਹਾਂਜੀ ਹਾਂਜੀ
ਦਾਦੀ ਉਹਨਾਂ ਨੇ ਮਗਰ ਰੌਲਾ ਪਾਉਣਾ ਵੀ ਆ ਵੀ ਲੈ ਕੇ ਆ ਕੱਢ ਕੇ।
ਹਾਂਜੀ ਹਾਂਜੀ
ਉਹ ਚੀਜ਼ਾਂ ਅਲੋਪ ਹੀ ਹੋ ਗਈਆਂ ਹੁਣ ਤਾਂ।
ਹਾਂਜੀ।
ਕਰ ਲਿਆ।